ਅੱਜ ਯਾਰ ਇਹਨਾਂ ਚੋਂ ਕਿਹੜੇ ਦੇ ਦਾਅ ਲੱਗੇ? ਅੱਜ ਹੈ ਵੀ ਹੈ ਨਹੀਂ ਇੱਥੇ ਕੋਈ। ਚਲੋ ਉੱਥੇ ਹੀ ਚੱਲਦੇ ਆ। ਇਹਨੂੰ ਵਾਢਾ ਲਾਉਣੀ ਆ, ਇਹਦੇ ਵਾਹਵਾ ਖੜੀ ਅੱਜ। ਆਸੇ ਪਾਸੇ ਆ ਤਾਂ ਨੀ ਕੋਈ।
ਗੇੜਾ ਮਾਰਦੇ ਆ ਅੱਜ ਪੱਠੇ ਵੱਢਦੇ। ਆਹ ਕਿਹੜਾ ਬਈ ਪੱਠੇ ਵੱਢੀ ਜਾਂਦਾ ਇਹ ਰੋਜ਼ ਹੀ? ਅਸੀਂ ਤਾਂ ਇਹ ਵਾਢਾ ਵੀ ਨੀ ਲਾਇਆ ਤੇ ਇਹਨੇ ਦਾਅ ਲਾ ਲਿਆ। ਕੋਈ ਨਹੀਂ, ਲਾਉਨੇ ਆ ਸਕੀਮ ਲਾ ਕੇ ਫੜਦੇ ਇਹਨੂੰ, ਐ ਤਾਂ ਭੱਜ ਜੂ ਇਹ। ਜਾਂਦੇ ਆ ਕੋਲੇ ਇਹਦੇ।
ਯਾਰ ਉਹ ਮਾਲਕ ਤਾਂ ਨਹੀਂ ਆਉਂਦਾ ਕਿਤੇ ਯਾਰ? ਚੱਲ ਕੋਈ ਨਾ, ਵੇਖੀ ਜਾਊ।
ਹੋਰ ਬਈ ਕੀ ਹਾਲ ਆ?
ਠੀਕ ਆ ਬਈ।
ਠੀਕ ਆ ਯਾਰ, ਆਹ ਪੱਠੇ ਆਪਣੇ ਆ ਯਾਰ?
ਹਾਂ ਬਈ।
ਦੇਈ ਦੇ ਯਾਰ, ਪੰਡ ਕ ਲੈ ਕੇ ਆਣੀ ਸੀ।
ਨਹੀਂ ਯਾਰ ਬਈ ਯਾਰ, ਸਾਡੇ ਆਪ ਹੀ ਗਾਵਾਂ ਬਹੁਤ ਆ।
ਠੀਕ ਆ ਯਾਰ, ਗਾਂ ਵਾਸਤੇ ਚਾਹੀਦੇ ਸੀ ਯਾਰ ਥੋੜੇ।
ਨਹੀਂ ਯਾਰ ਬਈ, ਸਾਡੇ ਆਪ ਹੀ ਪਸ਼ੂ ਬਹੁਤ ਆ ਯਾਰ।
ਜ਼ਮੀਨ ਜਮੂਨ ਕਿੰਨੀ ਕੁ ਆ ਯਾਰ ਆਪਣੀ?
ਉਹ ਉੱਥੋਂ ਤੱਕ ਬਈ ਆਪਣੀ ਆ।
ਆਪਣੀ ਯਾਰ?
ਹਾਂ ਬਈ।
ਅੱਛਾ, ਤੇ ਫਿਰ ਮੋਟਰ ਵੀ ਤੇਰੇ ਪਿਓ ਨੇ ਲਵਾਈ ਹੋਊਗੀ।